ਫਗਵਾੜਾ ਦੇ ਮੁਹੱਲਾ ਪਲਾਹੀ ਗੇਟ ਦੀ ਗਲੀ ਨੰਬਰ 8 ਦੇ ਵਸਨੀਕ ਰਾਜਕੁਮਾਰ ਅਤੇ ਉਸਦੇ ਪਰਿਵਾਰ ਨੇ ਬੀਤੀ ਦੇਰ ਰਾਤ ਕੁਝ ਵਿਅਕਤੀਆਂ ਉੱਪਰ ਘਰ ਅੰਦਰ ਦਾਖਲ ਹੋ ਕੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਦਿਆਂ ਘਰ ਦੀ ਭੰਨਤੋੜ ਕਰਨ ਦੇ ਗੰਭੀਰ ਦੋਸ਼ ਲਗਾਏ ਹਨ। ਇਸ ਸੰਬੰਧੀ ਗੱਲਬਾਤ ਕਰਦਿਆਂ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਜਦੋਂ ਉਹ ਸਾਰੇ ਮੈਂਬਰ ਰਾਤ ਸਮੇਂ ਘਰ ਵਿੱਚ ਮੌਜੂਦ ਸਨ ਤਾਂ ਇੱਕ ਦਰਜਨ ਦੇ ਕਰੀਬ ਕੁਝ ਨੌਜਵਾਨ, ਜਿਨ੍ਹਾਂ ਨੇ ਮੂੰਹ ਢਕੇ ਹੋਏ ਸਨ ਤੇ ਹੱਥਾਂ ਵਿੱਚ ਤੇਜ਼ਧਾਰ ਹਥਿਆਰ ਸਨ, ਵੱਲੋਂ ਘਰ ਵਿੱਚ ਹਮਲਾ ਕੀਤਾ ਗਿਆ ਤੇ ਇਸ ਹਮਲੇ ਦੌਰਾਨ ਉਨ੍ਹਾਂ ਨੇ ਜਿੱਥੇ ਮਸਾਂ ਹੀ ਜਾਨ ਬਚਾਈ, ਉੱਥੇ ਹੀ ਉਨ੍ਹਾਂ ਹਮਲਾਵਰਾਂ ਨੇ ਘਰ ਦੀ ਵੀ ਭੰਨਤੋੜ ਕੀਤੀ। ਉਨ੍ਹਾਂ ਦੱਸਿਆ ਕਿ ਉਕਤ ਵਾਰਦਾਤ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਜਿਸ ਵਿੱਚ ਉਕਤ ਹਮਲਾਵਰ ਸਾਫ਼-ਸਾਫ਼ ਦਿਖਾਈ ਦੇ ਰਹੇ ਹਨ। ਉਨ੍ਹਾਂ ਇਸ ਸੰਬੰਧੀ ਫਗਵਾੜਾ ਪੁਲਿਸ ਨੂੰ ਸੂਚਿਤ ਕਰ ਦਿੱਤਾ। ਉਧਰ ਇਸ ਵਾਰਦਾਤ ਤੋਂ ਬਾਅਦ ਸਥਾਨਕ ਸਿਟੀ ਪੁਲਿਸ ਦੇ ਏਐਸਆਈ ਜਤਿੰਦਰਪਾਲ ਨੇ ਪੁਲਿਸ ਪਾਰਟੀ ਨਾਲ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਉਨ੍ਹਾਂ ਦੱਸਿਆ ਕਿ ਪਰਿਵਾਰਕ ਮੈਂਬਰ ਜੋ ਵੀ ਬਿਆਨ ਦੇਣਗੇ, ਉਸੇ ਹਿਸਾਬ ਨਾਲ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਮੇਰਾ ਰਾਜ ਕੁਮਾਰ ਹੈ ਜੀ।
ਹਾਂਜੀ ਰਾਜ ਕੁਮਾਰ ਜੀ, ਕਿਹੜੇ ਮਹੱਲੇ ਰਹਿਣ ਵਾਲੇ ਆਪਾਂ?
ਪਲਾਹੀ ਗੇਟ, ਗਲੀ ਨੰਬਰ 8 ਜੀ।
ਹਾਂਜੀ ਸਰ, ਕੀ ਮਾਮਲਾ ਕੀ ਹੈ ਜਿਹੜਾ?
ਤੇ ਅੱਜ ਤੋਂ ਕੋਈ 5-6 ਦਿਨ ਪਹਿਲਾਂ ਇਹ ਬੰਦੇ ਜਿਹੜੇ ਹਮਲਾ ਕਰਨ ਆਏ ਸੀ, ਇਹਨਾਂ ਦੇ ਵਿੱਚੋਂ ਚੋਰ ਫੜਿਆ ਗਿਆ। ਉਹਨੇ ਆਪਣੇ ਛੁਡਾਉਣ ਦੀ ਖਾਤਰ ਆਪਣੇ ਬੰਦੇ ਹੋਰ ਸੱਦ ਕੇ ਉਹ ਛੁਡਵਾ ਕੇ ਚਲੇ। ਉਸੇ ਮੁੱਖ ਨੂੰ, ਰੰਜਿਸ਼ ਨੂੰ ਮੁੱਖ ਰੱਖਦੇ ਹੋਏ ਮੇਰੇ ਘਰ ਤੇ ਹਮਲਾ ਕੀਤਾ, ਮੇਰੇ ਮੁੰਡੇ ਦੇ ਨਾਂ ਲੈ ਕੇ ਤੇ ਇੱਕ ਕਰਿਆਨੇ ਉੱਥੇ ਦੁਕਾਨ ਆ ਉਹਨਾਂ ਨੇ ਸਲੂਨ ਦੀ ਉੱਥੇ। ਅੱਜ ਅਸੀਂ ਆਪਣੇ ਅੰਦਰ ਜਾਨ ਲੁਕੋ ਕੁੰਡੇ ਲਾ ਕੇ ਆਪਣੀ ਜਾਨ ਬਚਾਈ ਹੈ ਜੀ।
ਜਿਹੜਾ ਸਲੂਨ ਦੇ ਉੱਪਰ ਉਹਨਾਂ ਨੇ ਹਮਲਾ ਕੀਤਾ ਸੀ 4-5 ਦਿਨ ਪਹਿਲਾਂ, ਉਹ ਇਹਨਾਂ ਨੇ ਕੀਤਾ ਸੀਗਾ?
ਉਹ ਵੀ ਇਹਨਾਂ ਨੇ ਕੀਤਾ। ਇਹਨਾਂ ਨੇ ਕੀਤਾ। ਇਹ ਚੋਰ ਵੀ ਆ ਸਾਡੇ ਮਹੱਲੇ ਦੇ ਵਿੱਚ ਸਮੈਕ ਵੀ ਇਹ ਵਿੱਚ ਵਿਕਾਉਂਦੇ ਆ ਤੇ ਦਾਰੂ ਵੀ ਵਿਕਾਉਂਦੇ ਆ। ਇਹਨਾਂ ਤੋਂ ਸਾਰਾ ਮਹੱਲੇ ਦੇ ਵਿੱਚ ਦਹਿਸ਼ਤ ਪਾਈ ਜਾਂਦੀ ਹੈ ਇੰਨੀ ਇੱਕ ਛੱਡ ਗੱਲ ਦੀ। ਮੈਨੂੰ ਪਹਿਲਾਂ ਹੀ ਅਟੈਕ ਹੋਇਆ ਜੀ ਤੇ ਮੈਂ ਬਿਮਾਰ ਬੰਦਾ ਹਾਂ ਔਰ ਮੈਂ ਅੰਦਰ ਕੁੰਡਾ ਲਾ ਕੇ ਆਪਣੀ ਜਾਨ ਬਚਾਈ ਹੈ ਜੀ।
ਤੇ ਕਿੰਨੇ ਵਿਅਕਤੀ ਆਏ ਸੀਗੇ?
ਇਹ ਘੱਟੋ ਘੱਟ ਨਹੀਂ ਤਾਂ 15-16 ਬੰਦੇ ਸੀਗੇ ਜੀ, ਮੂੰਹ ਬੰਨੇ ਹੋਏ ਸੀਗੇ ਜੀ, ਜਿਨ੍ਹਾਂ ਦੇ ਵਿੱਚ 7 ਨੰਬਰ ਗਲੀ 'ਚ ਇੱਕ ਰਹਿੰਦਾ, ਇੱਕ ਸੀਗਾ ਭੱਲਾ ਇਹ ਮੁੰਡਾ ਸੀਗਾ ਤੇ ਇਹ ਕਾਫੀ ਇਹਨਾਂ ਦੀ ਦਹਿਸ਼ਤ ਕਾਫੀ ਹੈ ਜੀ।
ਆਏ ਕਿੰਨੇ ਕਾਹਤੇ ਸੀਗੇ?
ਇਹ ਮੋਟਰਸਾਈਕਲਾਂ ਤੇ ਆਏ ਆ, ਇਹਨਾਂ ਦੇ ਹੱਥ ਹਥਿਆਰ ਬਹੁਤ ਤਿੱਖੇ ਹਥਿਆਰ ਸੀ, ਜਦ ਕਿ ਮੈਂ ਆਪਣੇ ਅੰਦਰ ਕੁੰਡਾ ਲਾ ਕੇ ਜਾਨ ਬਚਾਈ ਹੈ।
ਇਹ ਕਿੰਨੇ ਕੁ ਵਜੇ ਹੋਇਆ ਹਮਲਾ?
ਇਹ 6:30 ਵਜੇ ਟਾਈਮ ਹੈ ਜੀ। ਮੈਂ ਉਸ ਵੇਲੇ 100 ਨੰਬਰ ਤੇ ਫੋਨ ਕੀਤਾ ਜੀ ਚੰਡੀਗੜ੍ਹ, ਉਹਨਾਂ ਨੇ ਪੁਲਿਸ ਨੂੰ ਭੇਜਿਆ, ਉਹਨਾਂ ਨੇ ਆ ਕੇ ਜਾਨ ਛੁਡਾਈ ਸਾਡੀ, ਬਚਾਈ। ਬਾਕੀ ਸੀਟੀ ਕੈਮਰੇ ਵਿੱਚ ਆਏ।
ਪੁਲਿਸ ਆਈ ਸੀ? ਪੁਲਿਸ ਆਈ ਹੈ?
ਹਾਂਜੀ, ਪੁਲਿਸ ਆਈ ਜੀ, ਉਹ ਬਿਆਨ ਲੈ ਗਏ ਮੇਰੇ।
ਤੇ ਕੈਮਰਿਆਂ 'ਚ ਆਏ?
ਕੈਮਰੇ 'ਚ ਆਏ।
ਨਜ਼ਰ ਆ ਰਹੇ ਕੈਮਰੇ 'ਚ?
ਬਿਲਕੁਲ ਜੀ, ਕੈਮਰੇ ਸਾਫ਼ ਨਜ਼ਰ ਆ, ਮੂੰਹ ਬੰਨੇ ਹੋਏ ਆ ਉਹਨਾਂ ਨੇ ਤੇ ਕੈਮਰੇ ਵਿੱਚ ਲੱਗਾ।
ਕੀ ਮੰਗ ਰੱਖਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਹਾਂ ਜੀ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਕਿ ਇਹਨਾਂ ਬੰਦਿਆਂ ਦੇ ਉੱਤੇ ਨੱਥ ਪਾਈ ਜਾਵੇ। ਸਾਡੇ ਮਹੱਲੇ ਦੇ ਵਿੱਚ ਜੋ ਇਹ ਦਹਿਸ਼ਤ ਪਾਈ ਹੋਇਆ ਇਹਨਾਂ ਨੇ, ਉਸ ਨੂੰ ਸਾਡੇ ਮਹੱਲੇ ਦੇ ਬੱਚਿਆਂ ਦੇ ਬਾਹਰ ਨਹੀਂ ਨਿਕਲ ਸਕਦੇ, ਇੰਨਾ ਕਿ ਇਹਨਾਂ ਨੇ ਦਹਿਸ਼ਤ ਪਾਈ ਹੋਆ। ਇਹ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਵੀ ਇਹਨਾਂ ਤੇ ਪਰਚਾ ਕਰਕੇ ਅੰਦਰ ਸੁੱਟੇ ਜਾਣ।
ਕੋਈ ਨਾਮ ਵਗੈਰਾ ਹੈ ਇਹ ਵਿਅਕਤੀਆਂ ਦੇ?
ਬਾਕੀਆਂ ਦੇ ਜੀ, ਅਸੀਂ ਬਾਈ ਨੇਮ ਵੀ ਪਰਚਾ ਦਿੱਤਾ ਜੀ।
ਨਹੀਂ, ਨਾਮ ਹੈ ਜਿਨ੍ਹਾਂ ਨੇ ਹਮਲਾ ਕੀਤਾ ਤੁਹਾਡੇ ਤੇ ਆ ਕੇ, ਕੋਈ ਨਾਮ ਨੂਮ ਹੈ?
ਇਹ ਡੱਬੂ ਕਹਿੰਦੇ ਇੱਕ ਨੂੰ ਜੀ ਤੇ ਇੱਕ ਨੂੰ ਜੈਲੇ ਦਾ ਮੁੰਡਾ ਜੀ। ਇਹ ਮੈਂ ਇਹਨਾਂ ਨਾਂ ਨਹੀਂ ਜਾਣਦਾ, ਸਾਹਮਣੇ ਆਉਣ ਤੇ ਪਛਾਣ ਸਕਦਾ। ਇਹ ਬੰਦੇ ਇਹੀ ਆ।
ਆਪਣਾ?
ਮੇਰਾ ਨਾਮ ਬਿੱਲਾ ਜੀ।
ਹਾਂਜੀ?
ਬਿੱਲਾ, ਬਿੱਲਾ।
ਹਾਂਜੀ ਬਿੱਲਾ ਜੀ, ਕਿੱਥੇ ਰਹਿਣ ਵਾਲੇ ਆਪਾਂ?
ਅਸੀਂ ਪਲਾਹੀ ਗੇਟ ਮਹੱਲੇ ਦੇ ਜੀ, ਗਲੀ ਨੰਬਰ 4 ਬਾਰ।
ਹਾਂਜੀ ਸਰ, ਕੀ ਮਾਮਲਾ ਕੀ ਹੈ ਜਿਹੜਾ?
ਮਾਮਲਾ ਤੇ ਕੋਈ ਨਹੀਂ ਸੀਗਾ ਜੀ, ਇੱਥੇ ਉਸ ਆਏ ਆ, ਸਾਡੇ ਅੰਦਰ ਵੜ ਗਏ ਆ ਤੇ ਮੈਂ ਉਹਨੂੰ ਪੁੱਛਿਆ ਕੀ ਗੱਲ ਆ ਜੀ, ਉਹ 8-10 ਜਣੇ ਸੀ ਇਕੱਠੇ ਹੋ ਤੇ ਦਾਤ ਉਹਨਾਂ ਕੋਲ ਫੜੇ ਹੋ ਸੀਗੇ।
ਕੋਈ ਪਹਿਚਾਣ ਵਗੈਰਾ ਹੈ?
ਹਾਂਜੀ, ਪਛਾਣ ਦੋ ਬੰਦੇ ਦੀ, ਇੱਕ ਪੰਡਤ ਭੁੱਲਰ ਰਾਈ ਦਾ ਤੇ ਇੱਕ ਮੁੰਡਾ ਡੱਬੂ ਡੱਬੂ ਆ ਜੀ।
ਉਹ ਕਿੱਥੇ ਦਾ ਰਹਿਣ ਵਾਲਾ?
ਉਹ ਡੱਡਰ ਮਹੱਲੇ ਦਾ ਰਹਿਣ ਵਾਲਾ ਜੀ।
ਅੱਛਾ ਜੀ, ਇਹ ਲੜਾਈ ਦਾ ਕਾਰਨ ਕੀ ਹੈ?
ਹਾਂਜੀ, ਉਹ ਮੇਰੇ ਲੱਗੇ ਗੜਾਸਾ ਮਾਰਨ ਲੱਗੇ ਸੀ। ਹਾਂਜੀ,
ਕੱਲ੍ਹ ਹੀ ਮੰਗੀ ਲੜਾਈ ਹੋਈ?
ਪਤਾ ਨਹੀਂ, ਸਾਡੀ ਤਾਂ ਕੋਈ ਗੱਲਬਾਤ ਨਹੀਂ, ਮੈਂ ਤਾਂ ਆਪਣੇ ਘਰ ਖੜਾ ਸੀਗਾ।
ਅੱਛਾ ਜੀ।
ਹਾਂਜੀ, ਉਹ ਆਣ ਕੇ ਸਾਡੇ ਇੱਧਰ ਕਮਰੇ 'ਚ ਵੜ ਕੇ, ਮੈਂ ਪੁੱਛਿਆ, ਮੈਂ ਕਿਹਾ ਕੀ ਗੱਲ ਆ?
ਕਾਹਤੇ ਆਏ ਆ ਜੀ?
ਉਹ ਪੈਦਲ ਸੀਗੇ ਜੀ, 8-10, 10 ਜਣੇ ਸੀਗੇ ਉਹ।
ਕੀ ਹਥਿਆਰ ਵਗੈਰਾ ਹੈ ਸੀ ਉਹਨਾਂ ਕੋਲ?
ਉਹਨਾਂ ਕੋਲ ਗੜਾਸੇ ਸੀਗੇ ਜਿਹਨਾਂ ਨੂੰ ਪੱਠੇ ਕੁਤਰਨੇ ਦਾਤ ਲੱਗੇ ਹੁੰਦੇ ਆ ਜੀ।
ਅੱਛਾ ਜੀ।
ਹਾਂਜੀ।
ਅਤੇ ਇੱਧਰ ਨੂੰ ਤੁਹਾਡੇ ਵੱਲ ਨੂੰ ਆ ਗਏ?
ਹਾਂਜੀ, ਮੈਂ ਉੱਥੇ ਖੜਾ, ਮੈਂ ਪੁੱਛਿਆ ਕੀ ਗੱਲ ਹੋਈ ਆ, ਮੇਰੇ ਲੱਗਾ ਜੀ ਗੜਾਸਾ ਲੱਗਾ ਜੀ ਮਾਰਨ।
ਅਤੇ ਪੁਲਿਸ ਕੰਪਲੇਂਟ ਕੀਤੀ?
ਨਹੀਂ, ਪੁਲਿਸ ਕੰਪਲੇਂਟ ਉੱਧਰ ਪਰਲੀ ਗਲੀ 'ਚ ਕੀਤੀ ਉਹਨਾਂ ਨੇ ਜੀ, ਪੁਲਿਸ ਇੱਧਰ ਤਾਂ ਆਈ ਨਹੀਂ ਹੈਗੀ, ਮੈਂ ਨਹੀਂ ਕੀਤੀ, ਉਹ ਕਹਿੰਦੇ ਅਸੀਂ ਉੱਧਰ ਕੀਤੀ ਹੋਈ।
ਅੱਛਾ ਜੀ। ਆਪਣਾ?
ਕਾਂਤਾ ਜੀ।
ਹਾਂਜੀ, ਕਿੱਥੇ ਦੇ ਰਹਿਣ ਵਾਲੇ ਆਂਟੀ?
ਇਹ ਪਲਾਹੀ ਗੇਟ ਦੇ।
ਹਾਂ, ਕੀ ਮਾਮਲਾ ਕੀ ਹੈ ਜਿਹੜਾ ਤੁਸੀਂ ਅੱਜ?
ਹਾਂਜੀ, ਮੇਰੇ ਬੱਚੇ ਸੀ ਜਿਨ੍ਹਾਂ ਤੇ ਹਮਲਾ ਕਰਨ ਆਏ ਤਾਂ ਅਸੀਂ ਕੁੰਡੇ ਲਾ ਕੇ ਬਚੇ ਆ।
ਕੌਣ ਵਿਅਕਤੀ ਸੀਗੇ?
ਜੇ ਪਤਾ ਨਹੀਂ ਡੱਬੂ ਕਹਿੰਦੇ ਆ ਉਹਨੂੰ, ਪੰਡਤ ਕਹਿੰਦੇ ਆ, ਹੋਰ ਦਾ ਪਤਾ ਨਹੀਂ ਕੌਣ ਆ।
ਕਾਹਤੇ ਆਏ ਸੀਗੇ?
10 ਜਣੇ ਸੀਗੇ, ਦਾਤ ਕਿਰਪਾਨਾਂ ਫੜੇ ਸੀ ਤੇ ਗੜਾਸੇ ਜਿਹੇ ਫੜੇ ਸੀ। ਅਸੀਂ ਸੀਗੇ ਦੋਨੇ ਤੀਵੀਂ ਆਦਮੀ, ਕੁੰਡੇ ਲਾ ਕੇ ਬਚੇ ਆ ਅਸੀਂ। ਦਾਤ ਮਾਰਦੇ ਸੀ ਬੂਹਿਆਂ ਦੇ ਉੱਤੇ।
ਅਤੇ ਕੋਈ ਕੈਮਰਿਆਂ ਦੇ ਵਿੱਚ ਆਏ ਬੰਦੇ?
ਜੀ ਹਾਂਜੀ।
ਕੈਮਰੇ ਦਾ ਪਤਾ ਨਹੀਂ, ਉਹਨਾਂ ਨੂੰ ਪਤਾ ਹੋਊਗਾ ਪੁਲਿਸ ਵਾਲਿਆਂ ਨੂੰ।
ਨਹੀਂ, ਤੁਸੀਂ ਦੇਖੇ ਕੈਮਰੇ 'ਚ ਚੈੱਕ ਕੀਤੇ?
ਕੈਮਰੇ 'ਚ ਨਹੀਂ ਦੇਖੇ ਅਸੀਂ, ਕੈਮਰੇ 'ਚ ਤਾਂ ਇੱਥੇ ਵੀ ਦੇਖੇ ਆ ਤਾਕੀ ਥਾਣੀ।
ਕਿੰਨੇ ਕੁ ਵਿਅਕਤੀ ਸੀ?
10-12 ਜਣੇ ਸੀਗੇ।
ਮੂੰਹ ਵਗੈਰਾ ਲਪੇਟੇ ਹੋਏ ਸੀ ਜਾਂ?
ਮੂੰਹ ਲਪੇਟੇ, ਤਿੰਨਾਂ ਜਣਿਆਂ ਨਹੀਂ ਸੀ ਲਪੇਟੇ।
ਅੱਛਾ ਜੀ।
ਇਹਨਾਂ ਦੇ ਅੰਦਰ ਆਉਣ ਲੱਗੇ ਸੀ, ਇਹ ਕਹਿੰਦੇ ਇੱਟ ਮਾਰਨੀ ਆ, ਤਾਂ ਕਹਿੰਦੇ ਮਾਤਾ ਮਾਰਿਓ ਨਾ ਬੋਲ।
ਆਪਣਾ?
ਮਨਜੀਤ ਕੌਰ।
ਹਾਂਜੀ?
ਮਨਜੀਤ ਕੌਰ।
ਹਾਂਜੀ, ਕਿੱਥੇ ਦੇ ਰਹਿਣ ਵਾਲੇ ਆ?
ਇੱਥੇ ਪਲਾਹੀ ਗੇਟ ਦੇ 8 ਨੰਬਰ ਗਲੀ।
ਹਾਂਜੀ, ਕੀ ਮਾਮਲਾ ਕੀ ਹੈ ਜਿਹੜਾ?
ਪਤਾ ਨਹੀਂ, ਪਹਿਲਾਂ ਉਹ ਸਿੱਧੇ ਲੰਘ ਗਏ ਮੁੰਡੇ, ਅੱਗੋਂ ਫਿਰ ਆਏ, ਕਹਿੰਦੇ ਪਾਟੇ ਦਾ ਘਰ ਕਿਹੜਾ, ਦਾਤ ਮਾਰਨ ਲੱਗ ਗਏ ਜ਼ੋਰ ਜ਼ੋਰ ਦੀ। ਉਹਨਾਂ ਨੇ ਪੀਲੇ ਪਰਨਿਆਂ ਨਾਲ ਮੂੰਹ ਲਪੇਟੇ। ਉਹਨਾਂ ਨੂੰ ਮੈਂ ਕਿਹਾ ਤੁਸੀਂ ਦਰਜੇ ਨਾ ਭੰਨੋ। ਉੱਤੋਂ ਇੱਟ ਚੱਕ ਲਈਆਂ ਦੋ। ਮੈਂ ਕਿਹਾ ਉੱਤੋਂ ਤੁਹਾਡੇ ਇੱਟ ਮਾਰਨੀ ਆ। ਕਹਿੰਦੇ ਜੇ ਤੁਸੀਂ ਇੱਟ ਮਾਰੀ ਤਾਂ ਅਸੀਂ ਦਰਜਾ ਤੋੜ ਕੇ ਉੱਪਰ ਆ ਜਾਣਾ।
ਕਿੰਨੇ ਵਿਅਕਤੀ ਸੀਗੇ?
ਹੈਗੇ 10-12 ਜਣੇ।
ਤੇ ਕੋਈ ਪਹਿਚਾਣ ਚ ਆਏ ਬੰਦੇ?
ਹਾਂਜੀ, ਨਹੀਂ, ਉਹਨਾਂ ਨੇ ਮੂੰਹ ਲਪੇਟੇ ਪੀਲੇ ਪਰਨਿਆਂ ਨਾਲ।
ਕਿੰਨੇ ਕੁ ਵਜੇ ਇਹ ਹਾਦਸਾ ਹੋਇਆ?
ਹੁਣ 6, 6:30 ਦਾ ਟਾਈਮ ਹੋਣਾ ਜੀ।
ਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਘੁੱਗੀ ਘੁੱਗੀ ਸੁਮਨ ਨੇ ਫੋਨ ਕੀਤਾ ਸੀਗਾ।
ਪੁਲਿਸ ਆਈ ਸੀ ਮੌਕੇ 'ਤੇ? ਨਹੀਂ, ਪੁਲਿਸ ਆਈ ਮੌਕੇ 'ਤੇ? ਮੌਕਾ ਦੇ ਕੇ?
ਬਾਅਦ ਵਿੱਚ ਆਈ।
ਬਾਅਦ 'ਚ ਹੀ ਆਈ ਆ।
ਮੌਕਾ ਦੇ ਕੇ ਪੁਲਿਸ ਵਾਲੇ?
ਹਾਂਜੀ।
ਕੀ ਨਾਂ ਆਪਣਾ?
ਮੇਰਾ ਨਾਮ ਐਸ ਜਤਿੰਦਰਪਾਲ ਆ।
ਹਾਂਜੀ ਸਰ, ਕੀ ਮਾਮਲਾ ਕੀ ਅੱਜ ਪਲਾਹੀ ਗੇਟ?
ਮਾਮਲਾ ਕੀ ਆ ਵੀ ਸਾਨੂੰ ਫੋਨ ਆਇਆ ਸੀਗਾ ਵੀ ਪਲਾਹੀ ਗੇਟ 7 ਨੰਬਰ 8 ਨੰਬਰ ਗਲੀ ਦੇ ਵਿੱਚ ਕੋਈ 8-10 ਬੰਦੇ ਜਿਹੜੇ ਆ ਹਥਿਆਰ ਲੈ ਕੇ ਘੁੰਮ ਰਹੇ ਆ, ਵੀ ਕਿਸੇ 'ਤੇ ਹਮਲਾ ਵੀ ਕਰ ਸਕਦੇ। ਜਿੱਥੇ ਫਿਰ ਅਸੀਂ ਦੌੜ ਕੇ ਆਏ ਆ, ਮਿੰਟੋ ਮਿੰਟੀ ਆਏ ਆ, ਤਾਂ ਇਹਨਾਂ ਦੇ ਘਰ ਆਣ ਕੇ ਆਪਾਂ ਇਹਨਾਂ ਦਾ ਬਿਆਨ ਹਾਸਲ ਕੀਤਾ ਆ ਵੀ ਇਹਨਾਂ ਦੇ ਘਰ ਹਮਲਾ ਕੀਤਾ ਆ। ਉਹਦੇ ਸੰਬੰਧੀ ਹੁਣ ਜੋ ਵੀ ਬਣਦੀ ਕਾਰਵਾਈ ਅਸੀਂ ਜਾ ਕੇ ਤਾਂ ਕਾਨੂੰਨੀ ਕਾਰਵਾਈ ਕਰ ਦਿੰਦੇ ਹਾਂ।
ਕੋਈ ਸਰ CCTV ਕੈਮਰੇ 'ਚ ਆਏ ਹੋਣ?
ਹਾਂਜੀ, ਹਾਂਜੀ, ਲੈ ਲਈਆਂ ਫੋਟੋ 'ਚ ਆਪਾਂ ਜਿਹੜੇ ਜਿਹੜੇ ਬੰਦੇ ਦੇ ਆ ਰਹੇ ਸੀ।
ਹਾਂਜੀ, ਕੋਈ ਪਹਿਚਾਣ ਵਗੈਰਾ ਹੋਈ?
ਪਹਿਚਾਣ ਹੋਈ ਆ, ਉਹਨਾਂ ਨੇ ਦੋ ਬੰਦੇ, ਚੌਂ ਬੰਦੇ ਦੇ ਨਾਂ ਵੀ ਲਿਖਾਏ, ਬਾਈ ਨੇਮ ਪਰਚਾ ਦੇਵਾਂਗੇ।